ਮੀਡੀਆ ਕਰਮੀ ਨੇ, ਜਿੰਨੇ ਸਾਡੇ ਤੁਸੀਂ ਪ੍ਰੈਸ ਵਾਲੇ ਸਾਥੀ ਨੇ, ਸਭ ਨੂੰ ਟਾਈਮ ਕੱਢ ਕੇ ਆਉਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ welcome. ਬਸ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸੀ, ਦੱਸਣਾ ਚਾਹੁੰਦਾ ਸੀਗਾ, ਵੈਸੇ ਤੁਸੀਂ ਕੱਲ ਸ਼ਾਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਦੇਖਿਆ। ਸਾਡੀ ਪਾਰਟੀ ਆਮ ਆਦਮੀ ਪਾਰਟੀ ਬੀਤੇ ਕੱਲ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਪਾਰਟੀ ਨੂੰ ਬੜੀ ਮਜ਼ਬੂਤੀ ਮਿਲੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਅੰਮ੍ਰਿਤਸਰ ਦੇ, ਮਾਝੇ ਦੇ, ਮੈਂ ਤਾਂ ਪੂਰੇ ਪੰਜਾਬ 'ਚ ਤਲਬੀਰ ਜੀ ਨੇ ਕੰਮ ਕੀਤਾ, ਪਰ ਅੰਮ੍ਰਿਤਸਰ 'ਚ, ਮਾਝੇ 'ਚ ਤਾਂ ਇਹਨਾਂ ਦਾ ਸਾਰੇ ਲੋਕ ਆਪਾਂ ਜਾਣਦੇ ਹਾਂ। ਔਰ ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਬੜੇ ਨੇੜਲੇ ਸਾਥੀ ਵੀ ਰਹੇ ਆ, ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਸੋ ਇਹਨਾਂ ਨੇ ਕੱਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਘਰ ਜਿਹੜਾ ਕੱਲ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ। ਮੈਂ ਅੰਮ੍ਰਿਤਸਰ ਵੱਲੋਂ, ਪੂਰੇ ਅੰਮ੍ਰਿਤਸਰ ਦੀ ਪਾਰਟੀ ਵੱਲੋਂ, ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲੜ ਰਹੇ, ਸਾਰਾ ਜ਼ਿਲ੍ਹਾ ਸਾਡਾ ਪਾਰਟੀ ਵਾਲੇ ਸਾਥੀ ਇਲੈਕਸ਼ਨ ਲੜ ਰਹੇ, ਤਲਬੀਰ ਹੋਣਾ ਦੇ ਆਉਣ ਦੇ ਨਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਮਝ ਲਓ ਕਿ ਅਸੀਂ ਜਿੱਤ ਲਈ। ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਔਰ ਮੈਂ ਇਹਨਾਂ ਦਾ ਪਾਰਟੀ 'ਚ ਆਉਣ ਤੇ welcome ਕਰਦਾ, ਜੀ ਆਇਆਂ ਕਹਿੰਦਾ। ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਵਾਂ ਦਾ ਸੁਭਾਅ ਵੀ ਰਲਦਾ, ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਹੈ, ਅਸੀਂ ਕਿੱਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ, ਅਸੀਂ ਲੋਕਾਂ ਦੇ ਨਾਲ ਕਿੱਦਾਂ ਰਹਿੰਦੇ ਹਾਂ ਸਭ ਨੂੰ ਪਤਾ ਹੈ। ਅਸੀਂ ਆਪਣੇ ਵਰਕਰਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲੱਤ ਲਾ ਕੇ ਖਲੋਨੇ ਆ, ਡਟ ਕੇ ਖਲੋਨੇ ਆ। ਔਰ ਸਾਡਾ ਦੋਵਾਂ ਦੀ ਇੱਕ ਨੇਚਰ ਜਿਹੜੀ ਰਲਦੀ ਹੈ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਹੈ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ। ਸਾਡੀ ਹੋਂਦ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਹੈ। ਸੋ ਮੈਂ ਸਮਝਦਾ ਕਿ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਔਰ ਅਸੀਂ ਬੈਠ ਕੇ ਇੱਕ ਅੱਧੇ ਦਿਨ ਦੇ ਵਿੱਚ ਹੀ ਸਰਦਾਰ ਤਲਬੀਰ ਸਿੰਘ ਉਹਨਾਂ ਦੇ ਨਾਲ ਅਸੀਂ ਪੂਰੀ ਆਪਣੀ ਚੋਣ ਰਣਨੀਤੀ ਜਿਹੜੀ ਹੈ ਉਹ ਬਣਾਵਾਂਗੇ ਔਰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਕੱਲੇ ਦੱਖਣੀ ਹਲਕੇ 'ਚ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ, ਮੈਨੂੰ ਸਭ ਪਤਾ ਵੀ ਕਿੱਥੇ ਕਿੱਥੇ ਇਹਨਾਂ ਦੇ ਸਾਥੀ ਨੇ, ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ 'ਚ, ਸ਼ਹਿਰ ਦੇ ਪੰਜਾਂ ਹਲਕਿਆਂ 'ਚ, ਸਾਡੇ ਹਲਕਿਆਂ 'ਚ, ਅਜਨਾਲਾ, ਰਾਜਾ ਸਾਂਸੀ ਦੇ ਵਿੱਚ, ਅਟਾਰੀ 'ਚ ਬਹੁਤ ਕੰਮ ਕੀਤਾ ਇਹਨਾਂ ਨੇ। ਪਿਛਲੇ 20 ਸਾਲ ਇਹਨਾਂ ਨੇ ਪਾਰਟੀ 'ਚ ਬੜਾ ਕੰਮ ਕੀਤਾ। ਜਿਹੜੇ ਬੰਦੇ ਨੇ ਇੰਨਾ ਲੰਮਾ ਸਮਾਂ ਕੰਮ ਕੀਤਾ ਹੋਵੇ, ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੋ ਜਾਂਦੀਆਂ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਮੈਂ ਤੁਹਾਨੂੰ ਕਹੂੰਗਾ ਕਿ ਹੁਣ ਤੁਸੀਂ ਸਰਦਾਰ ਤਲਬੀਰ ਸਿੰਘ ਦੇ ਨਾਲ ਇਸ ਸੰਬੰਧੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਨ।
ਉਹ ਵੀ ਇੱਥੇ ਆਏ ਨੇ। ਮੇਰਾ ਛੋਟਾ ਵੀਰ ਸਰਬ ਜਿਹੜਾ ਹੈ, ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ, ਉਹ ਵੀ ਇੱਥੇ ਆਏ ਆ। ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ ਕਿ ਵੇਖੋ, ਸਮੀਕਰਨ ਇਹੋ ਜਿਹੇ ਬਣੇ ਆ ਕਿ ਮੈਂ ਜਿੱਦਾਂ ਧਾਰੀਵਾਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾਲ ਰਿਹਾ ਤੇ ਉਹਨਾਂ ਦੀ ਅਗਵਾਈ 'ਚ ਕੰਮ ਵੀ ਬੜਾ ਕੀਤਾ, ਬਹੁਤ ਕੰਮ ਕੀਤਾ। ਈਵਨ ਇੱਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੀ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ। ਮਤਲਬ ਕੋਈ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਹਾਂ। ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿਤਾ, ਜਿੰਨਾ ਚਿਰ ਉਹਨਾਂ ਨਾਲ ਰਹੇ ਹਾਂ ਰਹੇ ਹਾਂ, ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿ ਕੇ ਹੁਣ ਧਾਰੀਵਾਲ ਸਾਹਿਬ ਦੇ ਨਾਲ ਆ ਗਏ ਹਾਂ, ਮਾਨ ਸਾਹਿਬ ਦੇ ਨਾਲ ਆ ਗਏ ਹਾਂ, ਆਮ ਆਦਮੀ 'ਚ ਆ ਗਏ ਹਾਂ, ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਿਹਨਤ ਕੀਤੀ ਸੀ, ਉਸੇ ਤਰੀਕੇ ਦੇ ਨਾਲ ਤਗੜੇ ਹੋ ਕੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਿਹਦੇ ਧਾਰੀਵਾਲ ਸਾਹਿਬ ਦੀ ਜਿਹੜੀ ਉਹ ਵੱਡੀ ਜਿੱਤ ਪ੍ਰਾਪਤ ਹੋਵੇਗੀ।
ਤਲਬੀਰ ਜੀ, ਛੱਡਣ ਦਾ ਕਾਰਨ ਕੀ ਹੈਗਾ ਤੁਹਾਨੂੰ?
ਛੱਡਣ ਦਾ ਕਾਰਨ ਵੇਖੋ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦਿਆਂ ਇੱਜ਼ਤ ਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ, ਤੁਸੀਂ ਸਾਰੇ ਲੋਕਲ ਹੀ ਹੋ, ਤੁਸੀਂ ਸਾਰੇ ਲੋਕਲ ਹੀ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੁ ਕੰਮ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਗਿੱਲ ਸਾਹਿਬ, ਪਹਿਲਾਂ ਤੁਸੀਂ ਇੱਕ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰਮ ਜੀ, ਤੇ ਅਗਲੇ ਦਿਨ ਆਪਾਂ ਉਸ ਚੀਜ਼ ਨੂੰ ਮੁੜ ਜਾਂਦੇ ਹਾਂ, ਨਹੀਂ ਜੀ, ਰੁਝੇਵੇਂ ਹੋ ਜਾਂਦੇ ਨੇ।
ਮੈਂ ਉਸੇ ਗੱਲ ਤੇ ਆ ਰਿਹਾ, ਮੈਂ ਉਸੇ ਗੱਲ ਮੈਂ ਉਸੇ ਗੱਲ ਤੇ ਆ ਰਿਹਾ। ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ। ਮੈਂ ਹੀ ਤੁਹਾਨੂੰ ਸੱਦਿਆ ਅੱਜ, ਤੁਸੀਂ ਕਾਹਲੇ ਨਾ ਪਾਓ ਹੁਣ, ਐ ਤਸੱਲੀ ਕਰਾ ਕੇ ਜਾਊਂ ਅੱਜ। ਵੇਖੋ, ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ, ਉਹਦਾ ਫੋਨ ਵੀ ਨਾ ਚੁੱਕਿਆ ਜਾਵੇ, 15-15 ਦਿਨ ਫੋਨ ਨਾ ਚੁੱਕਿਆ ਜਾਵੇ। ਮੇਰੀ ਗਲਤੀ ਕੀ ਸੀ? ਮੇਰੀ ਗਲਤੀ ਇਹ ਸੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਅਨਿਲ ਜੋਸ਼ੀ ਆਪਣੇ ਉਮੀਦਵਾਰ ਆ, ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ, ਬਾਅਦ 'ਚ ਇਹਨਾਂ ਨੇ ਦਿਹਾਤੀ ਇਲਾਕੇ 'ਚ ਚੱਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ 'ਚ ਚੱਲ ਜਾਣਾ, ਤੇ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀਆਂ ਆਰੰਭ ਕਰ ਦਿਓ। ਮੈਨੂੰ ਤੇ ਇਹ ਮਹਿਸੂਸ ਹੋ ਰਿਹਾ ਕਿ ਜਦੋਂ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ।
ਮੈਨੂੰ ਤਾਂ ਲੱਗਦਾ ਮੇਰਾ ਇਹੋ ਕਸੂਰ ਆ। ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ, ਕੋਈ ਕਸਰ ਨਹੀਂ ਰਹਿਣ ਤੇ। ਜਿੱਥੇ ਸੱਚਾ ਸੀ ਉੱਥੇ ਸੱਚਾ ਕਿਹਾ, ਜਿੱਥੇ ਝੂਠਾ ਸੀ ਉੱਥੇ ਝੂਠਾ ਕਿਹਾ। ਭਾਵੇਂ ਮੈਨੂੰ ਸਿੱਟ ਨੇ ਬੁਲਾਇਆ, ਮੈਨੂੰ ਕੱਲ੍ਹ ਤੁਹਾਡੇ ਵਰਗੇ ਸੱਜਣ, ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸਚਨ ਕਰਨੇ ਆ, ਮੈਨੂੰ ਜੇ ਸਿੱਟ ਨੇ ਬੁਲਾਇਆ, ਮੈਂ ਜੋ ਕੁਛ ਉੱਥੇ ਕਹਿ ਕੇ ਆਇਆ, ਮੈਂ ਅੱਜ ਵੀ ਕਹਿਣਾ ਉਹ ਮੈਂ ਸਹੀ ਕਹਿ ਕੇ ਆਇਆ, ਉਹ 'ਚ ਕੋਈ ਗੱਲ ਨਹੀਂ। ਸੋ ਹੋਰ ਵੀ ਕਈ ਗੱਲਾਂ ਇਹੋ ਜਿਹੀਆਂ ਕਿ ਮੈਂ ਹੁਣ ਜੇ ਉਹਨਾਂ ਨੂੰ ਛੱਡ, ਮੈਂ ਨਹੀਂ ਸੀ ਛੱਡਣਾ ਚਾਹੁੰਦਾ, ਉਹਨਾਂ ਮੈਨੂੰ ਛੱਡਿਆ, ਕਿਉਂਕਿ ਜਦੋਂ ਇੱਜ਼ਤ ਮਾਣ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ। ਸੁਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਉਹ ਠੀਕ ਸੀਗੇ। ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੇ ਸਾਨੂੰ ਧੱਕੇ ਮਾਰ-ਮਾਰ ਕੇ ਪਾਰਟੀ ਚੋਂ ਕੱਢਿਆ। ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ, ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ, ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਦਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ, ਉਹਨਾਂ ਨੂੰ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ। ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗੁਮਟਾਲਾ ਹੁੰਦੇ ਸੀਗੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ। ਇਹ ਸਰ ਜਿਹੜੇ ਬਿਕਰਮ ਸਿੰਘ ਮਜੀਠੀਏ ਨੇ ਕੱਢਿਆ, ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ, ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ, ਸੇਖਵਾਂ ਪਰਿਵਾਰ ਕੱਢਿਆ ਗਿਆ, ਜਨਾਲਾ ਪਰਿਵਾਰ ਕੱਢਿਆ ਗਿਆ, ਮੰਨਾ ਮੀਆਂ ਮਿੰਟ ਰਹਿਣ ਕਿਹੜਾ ਦਿੱਤਾ? ਅੱਜ ਮੈਂ ਨਿਕਲ ਗਿਆ, ਆਪਾਂ ਰਹਿਣ ਕਿਹੜਾ ਦਿੱਤਾ ਜੀ ਅਕਾਲੀ ਦਲ 'ਚ? ਇਹ ਮਤਲਬ ਅਸੀਂ 10-15 ਬੰਦੇ ਸ਼ਦਾਈ ਆ, ਇਹ ਇਕੱਲੇ ਸਿਆਣੇ ਨੇ? ਇਹਦਾ ਮਤਲਬ ਅਸੀਂ ਸ਼ਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ ਛੱਡ ਭੱਜੀ ਜਾਂਦੇ। ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ? ਸੋ ਇਸ ਕਰਕੇ ਜਲੀਲ ਹੀ ਇੰਨਾ ਕੁ ਜ਼ਿਆਦਾ ਕਰਤਾ ਕਿ ਮੈਂ ਸਰਦਾਰ ਬਿਕਰਮ ਸਿੰਘ ਮਜੀਠੀਏ ਤੋਂ ਦੁਖੀ ਹੋ ਕੇ ਪਾਰਟੀ ਛੱਡੀ। ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਫੋਨ ਜਾ ਰਿਹਾ, ਤੇ ਜੇ ਇਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤ ਹੀ ਨਾ ਆਉਂਦੀ। ਉਦੋਂ ਇਕੱਲੇ ਬੰਦੇ ਦਾ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਿਆ। ਮਤਲਬ ਹਲਕੇ ਦੇ ਵਿੱਚ ਨੀਵਾਂ ਵਿਖਾਉਣਾ ਸ਼ੁਰੂ ਕਰਤਾ, ਮੇਰੇ ਬੰਦਿਆਂ ਨੂੰ ਸੱਦ ਸੱਦ ਕੇ ਅਹੁਦੇ ਦੇਣੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ, ਜਿਨ੍ਹਾਂ ਦਾ ਮੈਂ ਅਕਾਲੀ ਦਲ ਕਰਕੇ ਬਹੁਤ ਇੱਜ਼ਤ ਮਾਣ ਕਰਦਾ ਹਾਂ, ਭਾਵੇਂ ਉਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ, ਪਰ ਮੈਂ ਕਹਿੰਦਾ ਹੁੰਦਾ ਕਿ ਸੀਨੀਅਰ ਅਕਾਲੀ ਆ ਯਾਰ, ਇਹਨਾਂ ਨੇ ਸਾਰੀ ਸਾਰੀ ਉਮਰ ਅਕਾਲੀ ਦਲ 'ਚ, ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਸੀ, ਪਰ ਫਿਰ ਵੀ ਮੈਂ ਉਹਨਾਂ ਨੂੰ ਅਹੁਦੇ ਦੇਣੇ, ਮਾਣ ਸਤਿਕਾਰ ਦਿੱਤਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ। ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਵਾਲੀ ਕਰਕੇ ਗਏ ਘਰ, ਉਹਦੇ ਤੋਂ ਵੀ ਇਹ ਭੱਜ ਗਏ, ਤੇ ਫਿਰ ਬੰਦਾ ਉੱਥੇ ਕੀ ਕਰੇ ਜੀ?
ਗਿੱਲ ਸਾਹਿਬ, ਜਿਹੜੀ ਸੁਖਬੀਰ, ਇੱਕ ਮਿੰਟ, ਜਿਹੜੀ ਸੁਖਬੀਰ ਬਾਦਲ ਹੋਣਾ ਨਾਲ ਤੁਸੀਂ ਕਿਹਾ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਵੀ ਤੁਹਾਡੇ ਮਨ 'ਚ ਸਤਿਕਾਰ ਹੈ, ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡੀ ਆ ਪਾਰਟੀ, ਪਰ ਕੀ ਸੁਖਬੀਰ ਬਾਦਲ ਸਾਹਿਬ ਵੀ ਇਹਨਾਂ ਦੇ ਦਬਾਅ ਹੇਠ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ, ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ?
ਡਾਕਟਰ ਏਪੀ ਦਾ ਹੈਗਾ ਕੀ ਸੀ?
ਨਹੀਂ, ਮੈਨੂੰ ਉਹਨਾਂ ਦਾ ਕੋਈ ਫੋਨ ਨਹੀਂ ਆਇਆ। ਮੈਂ ਵੇਖੋ ਜਿਹੜੇ ਬੰਦੇ ਸਤਿਕਾਰ ਵਾਲੇ ਆ, ਹੁਣ ਮੈਂ ਕੱਲ੍ਹ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ, ਚਲੋ ਮੈਂ ਉਹਦਾ ਸਤਿਕਾਰ ਕਰਦਾ, ਮੈਂ ਹਰ ਇੱਕ ਦਾ, ਧਾਰੀਵਾਲ ਸਾਹਿਬ ਭਾਵੇਂ ਉੱਧਰ ਹੀ ਮੈਂ ਇੱਧਰ ਹਾਂ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹੁੰਦਾ। ਮੈਂ ਧਾਰੀਵਾਲ ਸਾਹਿਬ ਤੋਂ ਯਾਦ ਹੋਣਾ, ਆਪਾਂ ਧਰਨੇ ਵੀ ਇਕੱਠੇ ਦਿੰਦੇ ਰਹੇ ਹਾਂ ਜੀ।
ਕਦੇ ਇਕੱਠੇ ਇਕੱਠੇ।
ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿਸੇ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ, ਪੋਲਿਟਿਕਸ ਇੱਕ ਵੱਖਰੀ ਚੀਜ਼ ਆ। ਤੇ ਜੋਸ਼ੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ੍ਹ ਗਿਆ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਤੇ 92 ਐਮਐਨਏ ਵਾਲੀ ਕਿਸ਼ਤੀ 'ਚ ਚੜ੍ਹਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜ੍ਹੇ ਜੇ? ਇਹ ਮੈਨੂੰ ਜਵਾਬ ਦੇਣ, ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ?
ਤੇ ਉਹ ਡੁੱਬੀ 'ਚ ਚੜੇ ਨੇ।
ਤੁਸੀਂ ਹਿਸਾਬ ਲਾ ਲਓ ਆਪੇ ਹੀ, ਤਿੰਨ ਜ਼ਿਆਦੇ ਹੁੰਦੇ ਆ ਕਿ 92 ਜ਼ਿਆਦੇ ਹੁੰਦੇ ਆ?
ਇਹਦੇ ਤਲਬੀਰ ਵੀ ਹੈ ਵੀ
ਜਿਹੜੀ ਸਿੱਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਹ ਸਿੱਟ ਦਾ ਡਰਾਵਾ ਤਾਂ ਨਹੀਂ ਸੀ ਕਿਤੇ? ਕਹਿੰਦੇ ਕੀ ਆ ਵੀ ਤੁਹਾਡੇ ਵਿਰੋਧੀ ਕਹਿ ਰਹੇ।
ਮੈਂ ਰੱਬ ਤੋਂ ਡਰਨ ਵਾਲਾ ਵਾਂ ਭਾਜੀ, ਮੈਂ ਰੱਬ ਤੋਂ ਡਰਨ ਵਾਲਾ ਵਾਂ। ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ, ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ। ਮੇਰੇ ਨਾਲ ਜਿਹੜਾ ਵਿਚਰੂਗਾ, ਜਿਹੜਾ ਮੇਰੇ ਨਾਲ ਵਿਚਰਿਆ, ਉਹਨਾਂ ਨੂੰ ਪਤਾ ਕਿ ਮੈਂ ਕਿਸੇ ਕਿਸੇ ਨੇਚਰ ਦਾ ਬੰਦਾ ਵਾਂ। ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ, ਜੇ ਹੋਣ ਵਾਲਾ ਵਾ ਤੇ 2.5 ਮਿੰਟ ਲਾਏ ਆ, ਜੇ ਨਹੀਂ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ, ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ। ਹੁਣ ਮੈਂ ਤੁਹਾਡਾ ਨਾਂ ਕੀ ਲੈ ਕੇ ਦੇਵਾਂ? ਤੁਸੀਂ ਭਾਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਸੀ, ਤਲਬੀਰ ਸਿੰਘ ਵੱਲੋਂ ਤਾਂ ਕਦੀ ਲਾਂਭਾ ਨਹੀਂ ਰਿਹਾ ਹੋਊਗਾ।
ਅਸੀਂ ਖਿਲਾਫ ਨਹੀਂ ਸੀ ਚੱਲੇ, ਅਸੀਂ ਕਿਸੇ ਪਾਰਟੀ
ਪਰ ਸਿੱਟ 'ਚ ਕਿਹਾ ਕੀ ਤਲਬੀਰ ਜੀ?
ਪਰ
ਦੇ ਖਿਲਾਫ ਨਹੀਂ ਚੱਲੇ।
ਨਹੀਂ,
ਪੂਰੇ ਪ੍ਰਕਰਨ ਚ ਅਕਾਲੀ ਦਲ
ਸਿੱਟ ਦੇ ਵਿੱਚ ਗੱਲ ਕੀ ਹੋਈ ਸੀ?
ਮੈਂ ਵੈਸੇ ਗੱਲ ਕਰਦਾ ਇੱਕ ਭਰਾਵਾਂ ਤੌਰ ਤੇ, ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ, ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ।
ਚ
ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ। ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ, ਮੈਂ ਠੋਕ ਕੇ ਕਰਦਾ ਰਿਹਾ।
ਤਲਬੀਰ ਜੀ, ਤੁਸੀਂ ਕਿਸੇ ਸ਼ਰਤ ਦੇ ਨਾਲ ਆਮ ਆਦਮੀ
ਗਿੱਲ ਸਾਹਿਬ, ਸਿੱਟ ਦੇ ਵਿੱਚ ਕਿਹਾ ਕੀ ਸੀਗਾ ਸਿੱਟ ਵਾਲਿਆਂ ਨੂੰ ਕੀ
ਇੱਕ ਜਣਾ ਗੱਲ ਕਰੋ, ਇੱਕ ਜਣਾ।
ਪਾਰਟੀ ਦੇ ਵਿੱਚ ਆਏ ਯਾਰ?
ਕੀ ਗੱਲ?
ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਜਾਂ ਬਿਨਾਂ ਕਿਸੇ
ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਅਕਾਲੀ ਦਲ 'ਚ 19 ਸਾਲ ਰਿਹਾ, ਮਤਲਬ ਵੈਸੇ ਅਕਾਲੀ ਦਲ ਤੇ ਮੇਰੇ ਦਾਦੇ ਪੜਦਾਦੇ ਵੇਲੇ ਦਾ ਸੀ, ਪਰ ਜਿੰਨਾ ਚਿਰ ਮੈਂ ਮਜੀਠੀਏ ਨਾਲ ਰਿਹਾ, ਜਦ ਮਜੀਠੀਆ ਕਹਦੇ ਕਿ ਮੇਰੇ ਨਾਲ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂੰਗਾ।
ਜਿਹੜੇ ਅੱਜ
ਮੈਂ ਆਪਦੀ ਮਿਹਨਤ ਨਾਲ, ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ, ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26,000 ਵੋਟ ਲੈ ਕੇ ਗਿਆ। ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਸੀ, ਤੁਹਾਨੂੰ ਪਤਾ ਸੁਲਤਾਨਵਿੰਡ ਰੋਡ ਹੀ ਵਿੱਚ ਦੀ ਲੰਘਦੀ ਆ, ਇੱਧਰ ਈਸਟ ਆ ਜਾਂਦਾ ਸੀ, ਇੱਧਰ ਸਾਊਥ ਆ ਜਾਂਦਾ ਸੀ। ਮੈਂ ਤੇ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ, ਮੈਂ ਤੇ ਦੂਜੇ ਨੰਬਰ ਤੇ ਆਇਆ, ਤੀਜੇ ਤੇ ਆਏ, ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ। ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ, ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਲਕਿਆਂ ਦੇ ਹੁੰਦੇ, ਉਹ ਵੀ ਉਧਰ ਨੂੰ ਤੁਰ ਜਾਂਦੇ, ਸਾਰੇ ਮੇਰੇ ਚਲ ਗਏ, ਪਰ ਮੈਂ ਉਹ ਬਾਬਾ ਦੀਪ ਸਿੰਘ ਦੀ ਛੱਡੀ ਸੀ ਤੇ ਮੈਂ ਤੇ ਫੇਰ ਵੀ ਦੂਜੇ ਨੰਬਰ ਤੇ ਰਿਹਾ।
ਕੀ ਫੋਨ ਮਜੀਠੀਆ ਜੀ ਨਹੀਂ ਚੁੱਕਦੇ ਜਾਂ ਸੁਖਬੀਰ ਬਾਦਲ ਜੀ ਵੀ ਨਹੀਂ ਚੁੱਕਦੇ ਤੁਹਾਡਾ ਫੋਨ?
ਨਹੀਂ, ਮੈਂ ਵੇਖੋ ਯਾਰ, ਗੱਲ ਨਹੀਂ ਤੁਸੀਂ ਸਮਝਦੇ। ਹੁਣ ਮਾਝੇ ਦਾ ਜਰਨੈਲ ਕੌਣ ਆ? ਮਾਝੇ ਤੋਂ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ, ਵਿਕਰਮ ਨਾਲ ਗੱਲ ਕਰ ਲਿਓ।
ਪਰ ਤੁਸੀਂ ਕਹਿੰਦੇ ਮਾਝੇ ਦਾ ਜਰਨੈਲ, ਪਰ ਮਾਝੇ ਦਾ ਹੀ ਤੁਸੀਂ ਕਹਤਾ ਸਾਰਾ ਬੇੜਾ ਗਰਕ ਕੀਤਾ, ਡੋਬਿਆ ਮਾਝਾ ਹੀ।
ਤੇ ਉਧਰ
ਉਹ ਲੀਡਰ ਸਾਰੇ ਬਾਹਰ ਕੱਢ ਦਿੱਤੇ।
ਲੱਗਦਾ ਡੈਮੇਜ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ
ਇਹ
ਤੇ
ਪੂਰਾ।
ਕਹਿੰਦੇ ਜੋ ਨਹੀਂ, ਸਾਨੂੰ ਨਹੀਂ, ਤੁਸੀਂ ਦੱਸੋ।
ਤੁਹਾਨੂੰ ਨਹੀਂ ਲੱਗਦਾ? ਤੁਹਾਨੂੰ ਮੈਂ ਬੰਦਿਆਂ ਦੇ ਨਾਂ ਗਿਣਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਤੇ ਇੰਨੇ ਸਾਲਾਂ 'ਚ, ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਅਕਾਲੀ ਦਲ 'ਚ?
ਤੁਸੀਂ ਵਿੱਚ ਰਹੇ ਹੋ।
ਨਹੀਂ, ਪਰ ਇਹ ਪ੍ਰਕਰਨ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ?
ਰਹਿ ਗਈ,
ਜਿਹੜੀ ਘੁੱਟਣ ਹੈ, ਕੱਲੀ ਤੁਹਾਨੂੰ ਹੀ ਹੋਈ ਹੈ ਕਿ ਹੋਰ ਵੀ ਲੋਕਾਂ ਨੂੰ
ਅਜੇ ਵੀ
ਹੋਰ ਵੀ ਹੈ।
ਘੁੱਟਣ ਹੈਗੀ?
ਬੜਿਆਂ ਨੂੰ ਆ, ਬੜਿਆਂ ਨੂੰ ਆ। ਹੁਣ ਅੱਜ ਮੇਰੇ, ਇੱਕ ਮਿੰਟ, ਅੱਜ ਮੇਰੇ ਆਉਣਗੇ ਜੀ ਲੋਕ, ਕਿਉਂ ਨਹੀਂ ਆਉਣਗੇ?
ਬਟ ਹੁਣ ਰਹਿ ਕਿਹੜੇ ਗਿਆ?
ਲੈ ਲੋਕ ਵੇਖਿਓ, ਇੱਥੇ ਲਾਈਨਾਂ ਲੱਗ ਜਾਣੀਆਂ ਹੁਣ, ਸਾਨੂੰ ਟਾਈਮ ਤੇ ਦਿਓ ਹੁਣ।
ਨਹੀਂ, ਇਹ ਘੁੱਟਣ ਕਿੰਨੀ ਕੁ ਦੇਰ ਦੀ ਹੈ?
ਇਹ ਘੁੱਟਣ ਆਹੋ 6-8 ਮਹੀਨਿਆਂ ਤੋਂ ਚੱਲ ਰਹੀ ਸੀ, 6-8 ਮਹੀਨਿਆਂ ਤੋਂ ਚੱਲ ਰਹੀ ਸੀਗੀ।
ਲੈ ਇਹ
ਮੈਂ
ਤਲਬੀਰ ਜੀ, ਲਾਸਟ ਟਾਈਮ ਤੇ ਤੁਹਾਡੇ ਘਰ ਵੀ ਪਹੁੰਚੇ ਸੀਗੇ ਸੁਖਬੀਰ ਸਿੰਘ ਬਾਦਲ, ਮਨਾਇਆ ਗਿਆ ਸੀਗਾ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਨੂੰ ਚੀਜ਼ ਨੂੰ ਵੀ ਲੈ ਕੇ।
ਡੁੱਬਦੀ ਬੇੜੀ ਜਿਹੜੀ ਆ,
ਬਾਦਲ ਸਾਹਿਬ ਸਹਿਮਤੀ ਕਰਦੇ ਸੀ, ਮਜੀਠੀਆ ਸਾਹਿਬ ਭੱਜ ਜਾਂਦੇ।
ਤੇ ਇੱਕ ਜਿਹੜੀ ਗੱਲ ਉੱਡ ਰਹੀ ਹੈ ਕਿ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ 'ਚ ਵੀ ਦੂਰੀਆਂ ਨੇ, ਹੁਣ ਤੁਸੀਂ ਦੱਸੋ ਖੁੱਲ ਕੇ, ਤੁਸੀਂ ਬਾਹਰ ਆ ਗਏ ਹੋ, ਇਹ 'ਚ
ਮਤਲਬ ਮਜੀਠੀਆ ਸਾਹਿਬ ਨੂੰ
ਮੈਂ ਤੁਹਾਨੂੰ ਇੱਕ ਗੱਲ ਦੱਸਤੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੰਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ।
ਕਿੰਨੀ?
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਮੁਤਾਬਕ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ ਮੇਰਾ,
ਮਜੀਠੀਆ ਸਾਹਿਬ ਨਹੀਂ ਚਾਹੁੰਦੇ ਕਿ ਜੋਸ਼ੀ
ਤੁਹਾਨੂੰ ਸ਼ਹਿਰ
ਇੱਕ ਮਿੰਟ ਗੱਲ ਤਾਂ ਸੁਣ ਲਓ,
ਜਿੱਤੇ।
ਦਾ ਤਕਲੀਫ ਹੈ ਨਾ।
ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ, ਤੇ ਬਾਕੀ ਤੁਸੀਂ ਸਿਆਣੇ ਆਪੇ ਹਿਸਾਬ ਲਾ ਲਓ।
ਨਹੀਂ, ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋਸ਼ੀ ਸਾਹਿਬ ਜਿੱਤਣ।
ਮੈਂ ਤਾਂ ਕਹਿੰਦਾ 100% ਚਾਹੁੰਦੇ ਆ, ਨਹੀਂ ਜਿੱਤਣਾ ਚਾਹੀਦਾ। ਜੇ ਜੋਸ਼ੀ ਜਿੱਤ ਗਿਆ ਤਾਂ ਮੈਨੂੰ ਕਿਹਨੇ ਪੁੱਛਣਾ ਬਾਈ ਸ਼ਹਿਰ 'ਚ?
ਜੇ ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਸੀਗਾ, ਕਿਉਂਕਿ ਮੈਂ ਤੇ ਲੋਕਾਂ ਦੇ ਭੈਣਾਂ ਭਰਾਵਾਂ ਦੇ ਕੰਮ ਕਰਦਾ, ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫ਼ਤਰ ਆ, ਮੇਰਾ ਇੱਧਰ ਵੀ ਦਫ਼ਤਰ ਆ, ਮੈਂ 24 ਆਵਰ ਮਿਲਣ ਵਾਲਾ ਲੋਕਾਂ ਨੂੰ ਬੰਦਾ ਵਾਂ। ਮੈਂ ਇੱਥੇ ਹੋਵਾਂ ਤੇ ਮੈਨੂੰ ਕੋਈ ਕਵੇ ਭਾਜੀ ਮਿਲਣਾ, ਮੈਂ ਕਹਦਾ ਸ਼ਾਮੀ ਆ ਜੀ, ਸਵੇਰੇ ਆ ਜੀ, ਮੈਂ ਮਿਲਦਾ। ਮੈਂ ਤੇ ਇਹੋ ਜਿਹਾ ਨਹੀਂ, ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝ ਆਈ ਸਰਦਾਰ ਮਜੀਠੀਏ ਦਾ ਕੱਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਾਂ, ਉਹਦੀ ਤਾਂ ਮੇਰੀ ਲੜਾਈ ਨਹੀਂ ਬਣਦੀ।
ਪਰ ਉਹ ਕਿਹੜੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚ ਅਣਗੌਲਾ ਕੀਤਾ ਜਾ ਰਿਹਾ?
ਧਾਰੀਵਾਲ ਸਾਹਿਬ,
ਦੇਖੋ, ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜ਼ਬਾਤੀ ਹੋ ਕੇ, ਤੁਹਾਨੂੰ ਯਾਦ ਆ ਤੁਸੀਂ ਮੇਰੀ ਉਦੋਂ ਇੰਟਰਵਿਊ ਲੈ ਕੇ ਆਏ ਸੀ, ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ 'ਚ ਕਹਤਾ ਮੈਂ ਬੀਜੇਪੀ ਚੱਲਿਆ, ਮੈਂ ਕਿਹਾ ਸੀ ਨਾ ਜੀ।
ਕਿਹਾ ਸੀਗਾ। ਹਾਂ,
ਆ ਤੁਸੀਂ ਕਿਹਾ ਸੀ ਅਗਸਤ ਮਹੀਨੇ ਦਾ ਐਲਾਨ ਸੀ, 18 ਅਗਸਤ ਨੂੰ
ਤੇ ਮੈਂ ਕਹਿਤਾ ਸੀ, ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ 'ਚ ਆਇਆ ਤੇ ਮੈਂ ਕਾਹਲੀ 'ਚ ਕਹਤਾ ਮੈਂ ਬੀਜੇਪੀ 'ਚ।
18 ਤਰੀਕ
ਬਾਅਦ 'ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵੱਈਆ ਹੀ ਨਹੀਂਗਾ ਠੀਕ, ਔਰ ਕਾਂਗਰਸ 'ਚ ਸਾਡਾ ਪਰਿਵਾਰ ਨਹੀਂ ਜਾ ਸਕਦਾ। ਕਾਂਗਰਸ ਜੋ 84 ਵੇਲੇ ਕੀਤਾ ਸੀ ਨਹੀਂ ਉਹ ਭੁੱਲ ਸਕਦੇ, ਔਰ ਕਾਂਗਰਸ ਸਾਡਾ ਪਰਿਵਾਰ ਨਹੀਂ ਜਾ ਸਕਦਾ। ਇਸ ਕਰਕੇ ਅੱਜ ਭਾਵੇਂ ਧਾਰੀਵਾਲ ਸਾਹਿਬ ਇੱਥੇ ਬੈਠੇ ਨੇ, ਕੋਈ ਕਵੇ ਜੀ ਇਹ ਅਣਜਾਣ ਨੇ, ਜੇ ਨੇ, ਉਹ ਨੇ, ਇਹ ਕਹਿਣ ਦੀਆਂ ਗੱਲਾਂ। ਪਰ ਇੱਕ ਗੱਲ ਮੈਂ ਵੇਖ ਕੇ ਚੱਲਿਆ, ਇੱਕ ਗੱਲ ਮੈਂ ਇਮਾਨਦਾਰੀ ਨੂੰ, ਇਮਾਨਦਾਰ ਪਾਰਟੀ ਦੇ ਵਿੱਚ ਗਿਆ, ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ 'ਚ ਕੰਮ ਚੱਲੇ ਨਾ ਚੱਲੇ, ਕਮ ਸੇ ਕਮ ਇਮਾਨਦਾਰੀ ਤਾਂ ਯਾਰ ਹੈਗੀ ਹੈ ਨਾ ਇਸ ਪਾਰਟੀ 'ਚ।
ਸਾਹਮਣੇ ਦੇਖ ਕੇ ਭਾਜੀ।
Talbir Gill ਦੀ ਇੱਕ ਆਵਾਜ਼ ਦੇ ਉੱਤੇ ਸਾਰਾ ਹਲਕਾ ਇਕੱਠਾ ਹੋ ਜਾਂਦਾ ਸੀ, ਬਹੁਤ ਨੌਜਵਾਨ ਇਕੱਠਾ ਹੁੰਦਾ ਸੀ, ਕਿ ਉਸ ਤਰ੍ਹਾਂ ਦੇ ਪ੍ਰਭਾਵ ਰਹੇਗਾ ਜੀ ਇਸ ਪਾਰਟੀ ਨੂੰ ਲੈ ਕੇ ਨਾਲ?
ਤਲਬੀਰ ਜੀ, ਨਸ਼ਾ ਵੱਡਾ ਮੁੱਦਾ ਪੰਜਾਬ ਦੇ ਵਿੱਚ।
ਬਿਲਕੁਲ ਉਹ ਤੋਂ ਵੱਧ ਹੋਵੇਗਾ ਜੀ, ਉਹ ਤੋਂ ਵੱਧ ਹੋਵੇਗਾ। ਉਹ ਤੇ ਮੇਰੇ ਨਾਲੋਂ ਬੰਦੇ ਤੋੜਦੇ ਰਹੇ ਆ। ਹੁਣ ਮੇਰੇ ਨਾਲ ਟੁੱਟਣ ਵਾਲੇ ਤੇ ਕੋਈ ਨਹੀਂ, ਮੇਰੇ ਨਾਲ ਤੇ ਹਰ ਇੱਕ ਨੇ ਜੋੜਨਾ ਹੀ ਹੋਣਾ। ਮੇਰੇ ਨਾਲ ਤੇ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ ਸੀ ਨਾ, ਤੇ ਜਿਹੜੇ ਮਗਰੋਂ ਆਉਂਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵੱਜ ਵੱਜ ਮਿਲ ਗਈ, ਉਹਨਾਂ ਨੂੰ ਅਖੀਰ ਤੇ ਵੱਜ ਗਈ ਆਵਾਜ਼, ਵੱਜ ਗਈ, ਨਹੀਂ ਤੇ ਪਾ ਕੇ ਮਜੀਠੀਆ ਸਾਹਿਬ ਜੁੱਤੀ ਤੇ ਆਪਦੇ ਟੇਬਲ ਤੋਂ ਉੱਠ ਕੇ ਚੱਲ ਜਾਂਦੇ।
ਹੁਣ ਮਜੀਠੀਆ ਸਾਹਿਬ ਦੇ ਨਾਲ
ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲੱਗ ਪਏ।
ਮੈਂ ਰਹਿ ਕੌਣ ਗਿਆ ਮਜੀਠੀਆ ਸਾਹਿਬ ਦੇ ਨਾਲ?
ਪਰ ਕਾਰਨ ਕੀ ਰਿਹਾ? ਨਹੀਂ ਇਗਨੋਰੈਂਸ ਕਿਉਂ, ਜਿੱਥੇ ਕਿ ਤੁਸੀਂ ਰਾਈਟ ਹੈਂਡ ਰਹੇ ਹੋ?
ਸਾਰੇ ਛੀਨਾ ਸਾਹਿਬ ਵੀ ਆ ਗਏ, ਤੁਸੀਂ ਵੀ ਆ ਗਏ, ਹੁਣ ਅਕਾਲੀ ਦਲ ਦਾ ਰਹਿ ਕੌਣ ਗਿਆ ਆਪਣੇ ਨਾਲ?
ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ, ਉਹ ਰਹਿ ਜਾਣਗੇ ਜੀ। ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਤੇ
ਕੰਬਲ ਵਾਲੇ।
ਤੁਹਾਡੀ ਚੜ੍ਹਤ ਜਿਹੜੀ ਬਹੁਤ ਵਧੀਆ।
ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ, ਜੀ ਜੀ ਕਰਨ ਵਾਲੇ, ਵਿੱਚ ਵਿੱਚ ਕਰਨ ਵਾਲੇ, ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ। ਕੰਮ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹੇਗਾ।
ਤਲਬੀਰ ਜੀ, ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ, ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਧਾਰੀਵਾਲ ਸਾਹਿਬ?
ਡਾਕਟਰ ਨਿੱਜਰ ਸਾਹਿਬ, ਡਾਕਟਰ ਨਿੱਜਰ ਸਾਹਿਬ ਦੀ ਮੈਂ ਗੱਲ ਦੱਸਦਾ, ਬਹੁਤ ਵਧੀਆ ਇਨਸਾਨ ਨੇ। ਜਦੋਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਦਾ ਰੈਂਕ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹੋਂ ਪਾਰਟੀ ਆਫਿਸ ਤੋਂ ਫੋਨ ਆਇਆ। ਤੁਹਾਨੂੰ ਪਤਾ ਮੇਰੀ ਬੁਲਾਰੀਏ ਨਾਲ ਕਿੰਨੀ ਲੜਾਈ ਰਹੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ, ਇੱਟ ਕੁੱਤੇ ਦਾ ਵੈਰ ਰਿਹਾ ਸਾਡਾ ਆਪਸ ਵਿੱਚ।
ਉਹ ਤੁਹਾਡਾ ਆਪਣੇ ਕਾਰਨ ਸੀ ਕਿ ਮਜੀਠੀਆ ਸਾਹਿਬ ਕਾਰਨ?
ਸੁਣ ਲਓ ਨਾ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ। ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਸੀ ਨਜਾਇਜ਼, ਮੈਂ ਵਰਕਰ ਨਾਲ ਖੜਦਾ ਸੀਗਾ। ਔਰ ਡਾਕਟਰ ਨਿੱਜਰ ਜਦੋਂ ਕੈਬਨਿਟ ਮਿਨਿਸਟਰ ਵਾਪਸ ਲਿਆ ਜਾਂਦਾ, ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿੱਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ, ਇਹ ਕਰਪਸ਼ਨ ਕਰਦੇ ਆ ਜੀ, ਇਹ ਉਹ ਕਰਦੇ ਜੀ, ਜੇ ਕਰਦੇ। ਤੇ ਤਲਬੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਿਹਾ ਸੀ ਕਿ ਡਾਕਟਰ ਨਿੱਜਰ ਭਾਵੇਂ ਪਾਰਟੀ ਵਿਰੋਧੀ ਦਾ, ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਬੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ। ਇਹ ਤਲਬੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ, ਅਸੀਂ ਵਿਰੋਧੀ ਹੋ ਸਕਦੇ ਆ, ਇਹਨਾਂ ਦੇ ਵੇਖੀਏ ਨਾ, ਮਤਲਬ ਜਾਨ ਤੇ ਰੱਬ ਨੂੰ ਦੇਣੀ ਆ।
ਜਾਨ ਤੇ ਰੱਬ ਨੂੰ ਦੇਣੀ, ਇਹਨਾਂ ਨੂੰ ਥੋੜਾ ਦੇਣੀ ਆ। ਤੇ ਅਸੀਂ ਜੇ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ?
ਅੱਜ ਮੰਤਰੀ ਬਦਲ ਲਿਆ ਅਕਾਲੀ ਦਲ ਦੇ ਨਾਲ, ਤੁਸੀਂ ਮੰਤਰੀ ਸਾਹਿਬ ਕਹਿੰਦੇ ਰਹੇ, ਅੱਜ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਤੁਹਾਡੇ ਨਾਲ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਂ ਵੇਖੋ, ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਿਹਾ ਕਿ ਉਹਨਾਂ ਮੈਨੂੰ ਕੱਢਿਆ। ਮੇਰਾ ਅੱਜ ਦਾ ਨਹੀਂ, ਧਾਰੀਵਾਲ ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ, ਬੜਾ ਪੁਰਾਣਾ ਪਿਆਰ ਆ।
ਬਹੁਤ ਪਿਆਰ।
ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ। ਪ੍ਰੈਸ ਵਾਲਿਆ ਸੁੰਮੇ ਦੱਸੀ ਜਾਂਦਾ ਪਿੱਛੇ ਖਲੋਤਾ, ਇਹਨੂੰ ਪਤਾ ਹੀ ਆ। ਦੱਸੋ ਜੋੜੇ ਫੜ ਕੇ ਤੇ ਧਾਰੀਵਾਲ ਸਾਹਿਬ ਆਪਾਂ ਦਿੰਦੇ ਨਹੀਂ ਰਹੇ।
ਔਰ ਅਸੀਂ ਕੋਈ ਨਾ ਤੇ ਤਲਬੀਰ ਤੇ ਨਾ ਮੈਂ ਹੀ, ਅਸੀਂ ਕੋਈ ਖਾਨਦਾਨੀ ਪੋਲਿਟਿਕਸ ਦੀ, ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ, ਅਸੀਂ ਮਿਹਨਤ ਕਰਕੇ ਜੇ Talbir Gill ਬਣਿਆ ਤਾਂ ਆਪਣੀ ਮਿਹਨਤ ਨਾਲ ਬਣਿਆ।
ਹਾਂ ਹਾਂ, ਅਸੀਂ ਤਾਂ ਬੜੇ ਲੋ ਲੈਵਲਾਂ ਤੋਂ ਆਏ ਆ ਔਰ ਮਿਹਨਤ ਨਾਲ ਬਣਿਆ ਮੈਨੂੰ ਮੈਂ ਤੇ ਮਿਹਨਤ ਨਾਲ ਬਣਿਆ,
ਅਸੀਂ ਜੇ ਕੁਲਦੀਪ ਧਾਲੀਵਾਲ ਬਣਿਆ ਤਾਂ ਆਪਣੀ ਮਿਹਨਤ ਨਾਲ ਬਣਿਆ। ਨਾ ਹੀ ਕਿਸੇ ਨੂੰ ਕਰਪਸ਼ਨ ਕੀਤੀ, ਨਾ ਹੀ
ਤੁਹਾਡੀ ਮਿਹਨਤ ਦਾ
ਮਜੀਠੀਆ
ਕਿਸੇ ਨੂੰ ਚਾਪਲੂਸੀ।
ਕੋਈ ਇੱਥੇ ਇਨਾਮ ਨਹੀਂ, ਮਿਹਨਤ ਦਾ ਕੋਈ ਮੁੱਲ ਨਹੀਂ ਹੈ।
ਗਿੱਲ ਸਾਹਿਬ,
ਇਹਦਾ ਮਤਲਬ ਅਕਾਲੀ ਦਲ 'ਚ
ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਦੱਸਦਾ, ਇੱਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ, ਬਾਅਦ ਚ ਉਹਨੇ ਖੋਲ ਕੇ ਮਜੀਠੀਆ ਸਾਹਿਬ ਤੁਹਾਡੀ ਪੋਸਟ ਥੱਲੇ ਜਿੰਦਾਬਾਦ ਲਿਖਿਆ। ਆਓ ਜੀ ਆਓ, ਬਹੁਤ ਵਧੀਆ ਜੀ, ਇਹ ਤਾਂ ਬੜਾ ਮਿਹਨਤੀ ਵਰਕਰ ਆ ਜੀ, ਇਹਨਾਂ ਜੱਫੀ ਪਾਓ, ਇਹਨਾਂ ਫੋਟੋ ਲਓ।
ਗਿੱਲ ਸਾਹਿਬ, ਮੈਂ ਕਿਹਾ ਸਾਊਥ
ਆਹ ਤੇ ਬੇੜਾ ਪਾਤਾ ਫੇਸਬੁੱਕ ਨੇ ਸਾਡਾ। ਅਕਾਲੀ ਦਲ ਤੋਂ ਤਾਂ ਲੈ ਹੀ ਇੱਥੋਂ ਤੱਕ ਆਏ ਅਸੀਂ।
ਸਾਊਥ
ਫੇਸਬੁੱਕ ਦਾ
ਤੇ ਤੁਹਾਡੇ ਪੰਜਾਬ
ਦੇ ਵਿੱਚ ਮੈਂ ਮਜੀਠੀਆ ਦੇ ਘੇਰੇ ਵਿੱਚ ਵੀ ਕਰੋਗੇ?
ਕ੍ਰੀਏਟਰ ਕੌਣ ਹੈ ਜੀ? ਐਸਾ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਹੀ ਸਾਰੀ ਰਾਜਨੀਤੀ ਚਲਾ ਰਿਹਾ?
ਮੰਤਰੀ ਸਾਹਿਬ,
ਨਹੀਂ, ਥੋੜਾ ਦੱਸ ਦਿਓ ਨਾ, ਸਾਨੂੰ ਵੀ ਪਤਾ ਲੱਗ ਜੇ ਸਾਨੂੰ ਵੀ।
ਉਹ ਇੱਕ ਦਿਨ ਨਾ, ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ।
ਹਾਂਜੀ, ਕਰ ਦਿਓ
ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ, ਤੁਸੀਂ ਸਾਰਿਆਂ ਪੜ੍ਹਿਆ ਹੋਣਾ, ਇਹ ਗੋਲਕ ਚੋਰ ਆ ਜੀ, ਇਹ ਕੰਟੀਨਾਂ ਦਾ ਚੋਰ ਆ ਜੀ, ਇਹ ਪਤਾ ਨਹੀਂ ਪਾਰਕਿੰਗਾਂ ਦਾ ਚੋਰ ਆ ਜੀ।
ਜੀ।
ਤੇ ਉਹਨਾਂ ਨੂੰ ਕਹੋ ਮੈਂ ਤਾਂ ਹੁਣ ਛੱਡ ਆਇਆ ਜੀ ਅਕਾਲੀ ਦਲ ਤੇ ਹਸਪਤਾਲ ਮੈਂ ਛੱਡ ਆਇਆ, ਤੇ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ ਗੋਲਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿੱਸਾ ਦਿੰਦਾ ਰਿਹਾ, ਹੁਣ ਦੱਸੋ ਮੈਨੂੰ, ਦਿਓ ਮੈਨੂੰ ਹਿਸਾਬ।
ਠੇਕੇ ਲੈਂਦੇ।
ਜੇ ਮੈਂ ਗੋਲਕਾਂ ਚੋਰੀ ਕਰਦਾ ਹੁੰਦਾ, ਮੇਰੇ ਘਰ ਪੈਸੇ ਆਉਂਦੇ ਹੁੰਦੇ, ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਜੇ ਮੈਂ ਉਹ ਪੈਸੇ ਲੈਂਦਾ ਹੁੰਦਾ, ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ 'ਚੋਂ ਤਲਬੀਰ ਸਿੰਘ ਨੇ ਇੱਕ ਪੈਸਾ ਕਦੇ ਲਿਆ।
ਇਹ ਉਹ ਕਹਿੰਦੇ
ਸੱਜਣਾ ਮਿੱਤਰਾਂ ਦੀ ਮਦਦ ਮੈਂ ਜ਼ਰੂਰ ਠੋਕ ਕੇ ਕਰਦਾ ਤੇ ਗਾਂਹ ਵੀ ਕਰਨੀ ਆ, ਧਾਰੀਵਾਲ ਸਾਹਿਬ ਤੋਂ ਵੀ ਕਰਾਉਣੀ ਆ ਤੇ ਮਾਨ ਸਾਹਿਬ ਤੋਂ ਵੀ ਕਰਾਉਣੀ ਆ ਕਿ ਇਹ ਸਾਡਾ ਸੱਜਣ ਜੇ, ਇਹਨੂੰ ਫਲਾਨੀ ਜਗ੍ਹਾ ਸੈੱਟ ਕਰੋ, ਆਹ ਸਾਡਾ ਸੱਜਣ ਜੇ, ਇਹਨੂੰ ਫਲਾਨੀ। ਯਾਰ ਕਿਹੜਾ ਬੰਦਾ ਨਹੀਂ ਕਰਦਾ? ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ? ਕਰਦੇ ਜੇ ਕਿ ਨਹੀਂ ਕਰਦੇ? ਤੇ ਅਸੀਂ ਕਰਾਏ ਆ, ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ। ਤੇ ਜੇ ਉਹਦੇ 'ਚ ਤਲਬੀਰ ਸਿੰਘ ਨੇ ਕੋਈ ਪੈਸਾ ਲਿਆ ਹੋਵੇ ਤੇ ਤਲਬੀਰ ਸਿੰਘ ਆਪਦੀ ਮਾਂ ਦਾ ਪੁੱਤ ਹੀ ਨਹੀਂ।
ਕੀ ਸੈੱਟ
ਤਲਬੀਰ ਸਿੰਘ
ਪਰ ਇੱਕ ਸਵਾਲ ਮੈਂ ਫੇਰ ਕਰ ਰਿਹਾ, ਜਿਹੜਾ
ਕਰਾਉਣ ਦੇ ਵਿੱਚ
ਇਹ ਬੰਦੇ ਉੱਠ ਕੇ, ਇੱਕ ਤਨਖਾਹੀਏ ਬੰਦੇ ਉੱਠ ਕੇ, ਇੱਕ
ਸ਼੍ਰੋਮਣੀ ਕਮੇਟੀ,
ਮੈਰਿਟ ਵੇਖੀ ਜਾਊ।
ਤਨਖਾਹੀਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੇ ਅਸੀਂ ਮਜੀਠੀਆ ਨੂੰ ਫੋਨ ਕਰੀਏ, ਮਜੀਠੀਆ ਫੋਨ ਨਾ ਚੁੱਕੇ, ਤੇ ਫਿਰ ਅਸੀਂ ਤੇ ਭਰਾਵਾ ਮਾਝੇ
ਪਰ ਉਹ
ਗਿੱਲ ਸਾਹਿਬ,
ਵਾਲੇ ਆ।
ਫੇਸਬੁੱਕ ਦੀ ਰਾਜਨੀਤੀ ਕੌਣ ਕਰ ਰਿਹਾ?
ਅਜੇ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ, ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ।
ਔਰ ਇਹ ਫੇਸਬੁੱਕ ਦੀ ਰਾਜਨੀਤੀ ਕੌਣ ਕਰ ਰਿਹਾ ਬੰਦਾ, ਉਹਦਾ
ਗਿੱਲ ਸਾਹਿਬ,
ਸ਼੍ਰੋਮਣੀ ਕਮੇਟੀ ਕਹਿੰਦੇ ਬਹੁਤ ਤਗੜਾ,
ਨਾਂ ਕੀ ਹੈ, ਕੌਣ ਹੈ, ਮੈਨੇਜ ਕੌਣ?
ਉਹ ਜਿਹੜਾ ਉਹਨੇ ਰੱਖਿਆ ਉਹ ਮੀਡੀਆ ਮੁਡੀਆ ਦੇ ਇੰਚਾਰਜ ਇੰਚੂਰਜ ਜੇ ਕਿ ਹੋਰ ਕਿਹੜੇ।
ਸ਼੍ਰੋਮਣੀ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਗਿੱਲ ਦਖਲ ਦਿੰਦੇ ਨੇ ਬਹੁਤ ਜ਼ਿਆਦਾ, ਕਿ ਆਹ ਬੰਦਾ ਇੱਧਰ ਲਾ ਦਿਓ ਜੀ, ਆਹ ਬੰਦਾ ਇੱਧਰ ਲਾ ਦਿਓ ਜੀ, ਸ਼ਹੀਦਾਂ ਸਾਹਿਬ ਮੈਨੇਜਰ ਲਾ ਦਿਓ ਜੀ, ਮੇਰਾ ਫਲਾਣਾ ਲਾ ਦਿਓ ਜੀ।
ਤੇ ਕੀ ਮਾੜਾ ਕੀਤਾ? ਮੈਂ ਗੋਲਕ ਲਾਇਆ ਸ਼ਹੀਦਾਂ ਸਾਹਿਬ ਦੀ ਚੁੱਕ ਕੇ, ਮੈਂ ਲਵਾਇਆ ਮੈਨੇਜਰ, ਠੋਕ ਕੇ ਲਵਾਇਆ, ਉਹ ਅਕਾਲੀ ਨਹੀਂ ਗਾ ਮੈਨੇਜਰ।
ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਮੰਗਾ ਸਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ ਮੈਂ ਜਿਹੜਾ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ?
ਉਹ ਗੱਲ
ਜੇ ਅਸੀਂ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ, ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਹ ਉਹਨਾਂ ਦੀ
ਤਲਬੀਰ ਜੀ,
ਤੇ ਫਿਰ ਬਹਾਲ ਕਿਉਂ ਕੀਤੇ ਇਹਨਾਂ ਨੇ?
ਸਿਫਾਰਸ਼ਾਂ ਕਰਦੇ ਰਹੇ।
ਇੱਧਰ
ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘੁਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ?
ਉਹ ਜੁਰਮਾਨੇ ਲਾ।
ਮੇਰਾ ਤੁਸੀਂ ਰਿਕਾਰਡ ਕਢਾਓ, ਜਿਹੜਾ ਮੇਰੇ ਵਾਲਾ ਮੈਨੇਜਰ ਲੱਗਾ
ਹਾਂਜੀ।
ਕੋਈ ਨਹੀਂ।
ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ, ਉਦੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ।
ਗਿੱਲ ਸਾਹਿਬ,
ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤੇ ਕਿਸੇ ਨੂੰ ਨਾ ਲਾਓ।
ਤਲਬੀਰ ਜੀ, ਡਾਕਟਰ
ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ, ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40-50 ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਹਾਂ ਸਟੇਟ।
ਧਾਰੀਵਾਲ ਸਾਹਿਬ, ਤੁਹਾਨੂੰ ਇੱਕ ਬੰਦਾ ਬਹੁਤ ਵਧੀਆ ਮਿਲਿਆ, ਜਰਨੈਲ ਮਿਲ
ਗਿੱਲ ਸਾਹਿਬ, ਇੱਧਰ ਦਿਓ। ਗਿੱਲ ਸਾਹਿਬ,
ਗਿੱਲ ਸਾਹਿਬ, ਡਾਕਟਰ ਏਪੀ ਨਾਲ ਲੰਮਾ ਵਿਵਾਦ ਰਿਹਾ, ਕਿਤੇ ਨਾ ਕਿਤੇ ਉਹ ਵੀ ਕਾਰਨ।
ਗਿਆ ਮਾਝੇ ਦੇ ਵਿੱਚ। ਕਿਸ ਤਰ੍ਹਾਂ ਤੁਸੀਂ ਆਪਣਾ ਕਰੋਗੇ?
ਇਹ ਟਾਈਮ ਦਊਗਾ।
ਉਹ ਯਾਰ, ਧਾਰੀਵਾਲ ਸਾਹਿਬ ਨੂੰ ਵੀ ਚੱਲਣ ਦਿਓ।
ਨਹੀਂ ਨਹੀਂ
ਇੱਕ ਮਿੰਟ ਯਾਰ, ਚੁੱਪ ਕਰ ਜਾਓ।
ਹਾਂ ਦੱਸੋ।
ਬੋਲੋ ਯਾਰ।
ਡਾਕਟਰ, ਇੱਕ ਮਿੰਟ ਯਾਰ, ਡਾਕਟਰ ਏਪੀ ਨਾਲ ਲੰਮਾ ਵਿਵਾਦ ਰਿਹਾ, ਕਿਤੇ ਨਾ ਕਿਤੇ ਉਹ ਵੀ ਕਾਰਨ ਬਣਿਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ, ਕਿਉਂਕਿ ਤੇ ਹੁਣ ਆਮ ਆਦਮੀ ਪਾਰਟੀ 'ਚ ਰਹਿ ਕੇ ਕੀ ਕਰੋਗੇ ਡਾਕਟਰ ਏਪੀ ਦੇ ਖਿਲਾਫ?
ਬਿਲਕੁਲ ਬਣਿਆ ਜੀ। ਦੇਖੋ, ਗੁਰੂ ਰਾਮਦਾਸ ਹਸਪਤਾਲ ਹੀ ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦੇ, ਤੇ ਮੇਰਾ ਤੇ ਆਪੇ ਕਾਟੂ। ਮੈਂ ਤੇ ਭਾਜੀ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੇ, ਮੈਂ ਇੱਧਰ ਆ ਕੇ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉੱਧਰ ਆ ਕਰਤੀ, ਇੱਧਰ। ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ।
ਬਤਾ ਦੇ।
ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ ਡੋਪ ਟੈਸਟ ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਇਹ ਡੋਪ ਟੈਸਟ ਉਹਨਾਂ ਦੇ ਚਾਹੀਦੇ ਕਿ ਸਿਆਸਤੀ ਬੰਦਿਆਂ ਦੇ ਵੀ ਡੋਪ ਟੈਸਟ ਚਾਹੀਦੇ ਹੁੰਦੇ ਆ?
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਨਹੀਂ, ਤੁਸੀਂ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ ਡੋਪ ਟੈਸਟ ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ ਲੈ ਦਿਓ।
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ।
ਨਹੀਂ, ਸਾਡੇ
ਤੁਸੀਂ ਜਾ ਕੇ ਬਹਿੰਦੇ ਉਹਦੇ ਕੋਲ, ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ।
ਗਿੱਲ ਸਾਹਿਬ, ਮਜੀਠੇ ਹਲਕੇ ਦੇ ਵਿੱਚ ਇੱਕ ਹੁਣ ਆਮ ਆਦਮੀ ਪਾਰਟੀ ਦਾ ਟਾਰਗੇਟ ਮਜੀਠਾ ਹਲਕਾ, ਕਿਉਂਕਿ ਮਜੀਠੇ ਚੋਂ ਅਕਾਲੀ ਦਲ ਮਜ਼ਬੂਤ ਹੈ। ਕੀ ਹੁਣ ਤੁਸੀਂ ਮਜੀਠੇ 'ਚ
ਵੇਖੋ ਜੀ, ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਂਭ ਲਈ ਆ।
ਓਕੇ।
ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ। ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ, ਬੰਦੇ 15-20 ਗਏ ਆ। ਠੀਕ ਆ, ਹੁੰਦੇ ਆ, ਹਰ ਇੱਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ, ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ। ਠੀਕ ਆ, ਉਹਨਾਂ ਨੇ ਅੱਜ ਦੱਖਣੀ ਹਲਕੇ ਦੀ, ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦਾ, ਮਜੀਠੀਆ ਸਾਹਿਬ, ਕਿਤੇ ਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ, ਕਦੀ ਉਹਨਾਂ ਦਾ ਵੀ ਬਾਅਦ ਚ ਹਾਲ ਚਾਲ ਪੁੱਛਿਆ ਜੇ? ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ? ਉਹਨਾਂ ਨੇ ਵੀ ਤੁਹਾਨੂੰ 20-25 ਹਜ਼ਾਰ ਵੋਟ ਪਾਈ, ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ, ਹਾਰਨ ਤੋਂ ਬਾਅਦ? ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰ ਇੱਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸਾਊਥ ਹਲਕੇ ਦਾ। ਤੇ ਅੱਜ ਇਹ ਕੱਲਾ ਕੱਲਾ ਬੱਚਾ ਜਾਣਦਾ, ਬੰਦਾ ਜਾਣਦਾ, ਬੀਬੀ ਜਾਣਦੀ, ਭੈਣ ਜਾਣਦੀ ਆ ਕਿ ਮਜੀਠੀਏ ਨੇ 2-4 ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ। ਤੇ ਚਲੋ ਬੜੀ ਵਧੀਆ ਗੱਲ ਆ, ਮੇਰਾ ਹਲਕਾ ਤੇ ਬੜਾ ਵਧੀਆ ਸੈੱਟ ਆ, ਮੈਂ ਤੇ ਕਰ ਗਿਆ। ਥੋੜੀ ਸਾਨੂੰ ਮਜੀਠੇ 'ਚ ਧਾਰੀਵਾਲ ਸਾਹਿਬ ਆਪਾਂ ਨੂੰ ਲੋੜ ਆ, ਮੈਂ ਮਜੀਠੇ 'ਚ ਜਾਵਾਂਗਾ। ਮੈਂ ਬਿਲਕੁਲ ਜਾਵਾਂਗਾ। ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ, ਮੈਂ ਆ ਗਿਆ। ਮੈਂ ਮਜੀਠੇ 'ਚ ਮੇਰੇ ਬੰਦੇ ਆ, ਮੈਂ ਜੁਆਇਨ ਕਰਾਵਾਂਗਾ।
ਪਾਰਟੀ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹੋ?
ਕਿੱਥੋਂ?
2027।
ਨਹੀਂ, ਮੈਂ ਉਹ ਗਾਂਹ ਦੀਆਂ ਗੱਲਾਂ ਨਾ ਯਾਰ, ਤੂੰ ਅੱਜ ਦੀ ਗੱਲ ਕਰ।
ਆ ਤਾਂ ਲੜ ਲਈਏ ਪਹਿਲਾਂ।
ਇਹ ਨਾ ਤੇ ਲੜਾ, ਤੁਹਾਨੂੰ ਗਾਂਹ ਨਾਲ ਲੜਾ।
ਪਹਿਲਾਂ ਜਿੱਤ ਲਈਏ ਤੇ 27 ਆਊ, ਫੇਰ ਦੇਖਾਂਗੇ।
ਵੇਖੋ, ਜਿਹੜੀ ਲੀਡ ਦੀ ਗੱਲ ਹੈ ਨਾ, ਜਿਹੜੀ ਲੀਡ ਦੀ ਗੱਲ ਆ।
ਹਲਕਾ ਤਾਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਜੀ।
ਕੋਈ ਗੱਲ ਨਹੀਂ, ਚਲੋ।
ਕੌਣ? ਇੱਕ ਮਿੰਟ, ਨਹੀਂ ਜੀ, ਉਹਨੇ ਜਵਾਬ ਦਈਏ ਜੀ ਇਹਨਾਂ ਦਾ ਕੱਲੀ ਕੱਲੀ ਗੱਲ ਦਾ। ਦੱਸੋ ਜੀ, ਕੌਣ ਕਹਿੰਦਾ ਗੜ੍ਹ ਮੰਨਿਆ ਜਾਂਦਾ?
ਧਾਰੀਵਾਲ ਸਾਹਿਬ
ਇੱਕ ਮਿੰਟ, ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇਣਾ। ਹਾਂਜੀ।
ਮਜੀਠੇ ਹਲਕੇ 'ਚ ਉਹਨਾਂ ਦਾ ਕਹਿਣਾ ਕਿ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ
ਕਹਿੰਦੇ ਅਕਾਲੀ ਦਲ ਦਾ ਗੜ੍ਹ।
ਵੇਖੋ, ਮੇਰੀ ਗੱਲ ਸੁਣੋ, ਤੁਸੀਂ ਮਜੀਠੇ ਹਲਕੇ ਦਾ ਗੜ੍ਹ ਤੁਸੀਂ ਕਹੀ ਜਾਂਦੇ ਜੇ ਨਾ, ਉਹ ਗੜ੍ਹ ਬਣਾਇਆ ਕਿਹਨਾਂ ਨੇ? ਉਹਦੇ 'ਚ ਇੱਕ ਤਲਬੀਰ ਸਿੰਘ ਤੇ ਇੱਕ ਸਰਵਨ ਸਿੰਘ ਧੁੰਨ, ਜਿਹੜਾ ਅੱਜ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਅਸੀਂ ਨਾ ਝੋਲਾ ਚੁੱਕ ਕੇ ਮਜੀਠੀਏ ਦਾ ਕੱਲੇ ਕੱਲੇ ਬੰਦੇ ਦੇ ਘਰ 'ਚ ਗਏ ਆ, ਕੱਲੇ ਕੱਲੇ ਬੰਦੇ ਦੇ ਘਰ 'ਚ ਜਾ ਕੇ ਦੱਸਿਆ ਕਿ ਇਹ ਬਿਕਰਮ ਸਿੰਘ ਮਜੀਠੀਆ ਜੇ, ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ। ਮਤਲਬ ਗੱਲ ਮੁੱਕਦੀ ਇੰਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ 'ਚ ਅਸੀਂ 24,000 ਦੀ ਲੀਡ ਦਵਾਈ। ਉੱਥੇ ਜਿੱਤ ਸਾਰੀ 3000 2500 ਦੀ ਹੁੰਦੀ ਹੁੰਦੀ ਸੀ ਤੇ 24,000 ਦੀ ਲੀਡ ਦਵਾਈ। ਉਦੋਂ ਬਾਅਦ 24,000 ਤੋਂ ਲੀਡ ਟੁੱਟੀ ਨਹੀਂ। ਉਹ ਕਦੀ 23 ਹੋ ਗਈ, ਕਦੀ 25 ਹੋ ਗਈ, ਕਦੀ 26 ਹੋ ਗਈ, ਨਹੀਂ ਟੁੱਟੀ। ਐਤਕੀ ਮੈਂ ਕਹਿਣ ਲੱਗਾ ਜੇ ਹੱਥ ਮਾਰ ਕੇ, ਐਤਕੀ ਤੋੜ ਕੇ ਵਿਖਾਵਾਂਗਾ।
ਅੱਛਾ, ਤੁਹਾਡੇ ਨਾਲ ਜਿਹੜੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨਾਲ ਵੀ ਕੋਈ ਧੱਕੇ ਹੋਏ ਨੇ ਜਿਹੜੇ ਨਾਲ ਤੁਹਾਡੇ?
ਤੇ ਇਹਨਾਂ ਨੂੰ ਵੀ ਇਹਦੇ ਪੱਲੇ ਕੀ ਰਹਿੰਦਾ ਸੀ ਵਿਚਾਰੇ ਦੇ? ਪੁੱਛੋ ਇਹਨੂੰ, ਇਹਦੇ ਕਿਹਾ ਤੇ ਸਿਪਾਹੀ ਵੀ ਨਹੀਂ ਬਦਲਦੇ ਹੈ। ਸਰਦਾਰ ਵੀਰ ਸਿੰਘ ਦਾ ਮੈਂ ਸਤਿਕਾਰ ਕਰਦਾ, ਤੁਸੀਂ ਮੈਨੂੰ ਦੱਸੋ ਡਿਜ਼ਰਵ ਕਰਦੇ ਉੱਥੇ? ਕਰਦੇ ਡਿਜ਼ਰਵ?
ਤੁਸੀਂ ਉਦੋਂ
ਯਾਰ, ਸਾਨੂੰ ਆਪਣੇ ਆਪ ਇੰਨਾ ਕੁ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦੋਂ ਸਿਹਤ ਨਾ ਅਲਾਉ ਕੀਤੀ ਤੇ ਮੈਂ ਆਪਦੀਆਂ ਆਪੇ ਬਾਹਾਂ ਖੜੀਆਂ ਕਰਕੇ ਪੋਲਿਟਿਕਸ 'ਚ ਬੰਨੇ।
ਆਰੋਪ ਹੈ ਲਗਾਤਾਰ ਕਿ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੈਟਿੰਗ ਹੈ, ਜਿਸ ਕਰਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂਦੀ।
ਮਜੀਠੀਆ ਨੂੰ ਤੇ ਰਾਜਾ ਸਾਹਿਬ ਨੂੰ ਲੈ ਕੇ।
ਤਲਵੀਰ ਜੀ, ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਿਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰੀਕੇ ਦਾ
ਬਿਲਕੁਲ ਸੈਟਿੰਗ ਹੈ ਯਾਰ।
ਇੱਕ ਮਿੰਟ, ਇੱਕ ਮਿੰਟ, ਕੀ ਜੀ, ਕੀ ਕੀ?
ਇਹ ਚੋਣਾਂ ਤੋਂ ਬਾਅਦ ਸਤਿਕਾਰ ਉਹ ਹੀ ਮਿਲੇਗਾ?
ਵੇਖੋ, ਸਤਿਕਾਰ ਲੈਣਾ, ਸਤਿਕਾਰ, ਮੈਂ ਕੋਈ ਕਮਿਟਮੈਂਟ ਨਹੀਂ ਕੀਤੀ। ਸਤਿਕਾਰ ਲੈਣਾ ਬੰਦੇ ਦੇ ਆਪਦੇ ਹੱਥ ਵੱਸ ਹੁੰਦਾ। ਸਤਿਕਾਰ ਲੈਣਾ ਨਾ ਬੰਦੇ ਦੇ, ਅੱਜ ਇਹ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤੇ ਅੱਜ ਉਹਨੂੰ ਵੀ ਸਤਿਕਾਰ ਮਿਲਣਾ ਹੈ। ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵੱਸ ਹੁੰਦਾ।
ਤੁਸੀਂ ਕਿਹਾ ਜੀ ਮਜੀਠੀਆ ਸਾਹਿਬ ਅੱਜ ਦੱਖਣੀ ਹਲਕੇ ਚ ਆ ਰਹੇ ਨੇ।
ਹਾਂਜੀ।
ਤੁਸੀਂ ਉਹਨਾਂ ਨੂੰ ਦੁਬਾਰਾ ਗਰਾਊਂਡ ਲੈਵਲ ਤੇ ਲੈਣ ਦਾ ਵੀ ਕਰੋ ਹੁਣ ਵਰਕਿੰਗ ਤੁਹਾਡੇ ਨਾਲ।
ਉਹ ਮਹਾਰਾਜ, ਲੋਕਾਂ ਨੇ ਜਹਾਜ਼ਾਂ ਤੋਂ ਗੱਡੀਆਂ ਤੇ ਲੈ ਆਂਦਾ, ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਤੇ ਲਿਆਉਣਾ।
ਤਲਵੀਰ ਜੀ, ਨਸ਼ਾ ਪੰਜਾਬ ਦਾ
ਇਹ ਐਕਟਿਵਾ ਲੈ ਲੈ ਤੁਰੇ ਫਿਰਨਗੇ ਗਲੀਆਂ 'ਚ। ਇਹ ਲੈਂਡ ਕਰੂਜ਼ਰਾਂ ਨਹੀਂ ਲੰਘਣੀਆਂ ਉਹਨਾਂ ਗੱਡੀਆਂ ਦੇ, ਉਹਨਾਂ ਗਲੀਆਂ ਦੇ ਵਿੱਚ।
ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਜੀ ਨਸ਼ਾ।
ਹਾਂਜੀ।
ਔਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ, ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਕੁ ਸੀ, ਕਿਹਦਾ?
ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ, ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ, ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ। ਔਰ ਕੋਸ਼ਿਸ਼ ਕਰਾਂਗੇ, ਕਰਾਂਗੇ ਕੋਸ਼ਿਸ਼ ਹਰ ਬੰਦਾ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਨਾ ਇੱਕ ਸਿਆਸੀ ਬੰਦਿਆਂ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ, ਪਰ ਕੋਈ ਵੀ ਐਡਾ ਮਰੀ ਜ਼ਮੀਰ ਵਾਲਾ ਨਹੀਂ ਹੁੰਦਾ। ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤ ਵੇਖਦੇ, ਉਹਨੂੰ ਪਹਿਲਾਂ ਆਪਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਕਿ ਜੇ ਸਾਡੇ ਨਾਲ ਆਹ ਕੁਝ ਵਾਪਰੇ ਤੇ ਸਾਡੇ ਤੇ ਕੀ ਬੀਤੂਗੀ।
ਪੰਜਾਬ 'ਚ ਨਸ਼ਾ ਲਿਆਂਦਾ ਕਿੰਨੇ ਆ?
ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ, ਸੁਖਚੈਨ ਨੂੰ ਯਾਦ ਆ, ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ, ਮੈਂ ਉੱਥੇ ਨੂੰ ਲੈ ਕੇ ਗਿਆ, ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵੱਢੀਆਂ ਗਈਆਂ, ਬਾਹਾਂ ਵੱਢੀਆਂ ਗਈਆਂ, ਕਾਂਗਰਸ ਸਰਕਾਰ ਵੇਲੇ ਦੀ ਗੱਲ ਆ। ਈਵਨ ਇੱਥੋਂ ਤੱਕ ਮੈਨੂੰ ਆ ਅਵਤਾਰ ਸਿੰਘ ਖਲੋਤਾ ਉੱਥੋਂ ਦਾ, ਇਹ ਈਵਨ ਇਹਨਾਂ ਸਾਨੂੰ ਇੱਥੋਂ ਤੱਕ ਕਹਿਤਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ, ਇਹਦਾ ਨਾਂ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ, ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇੱਥੇ ਹਾਲਾਤ ਕੀ ਬਣੇ ਪਏ ਆ।
ਪੰਜਾਬ ਦੇ ਵਿੱਚ ਨਸ਼ਾ
ਸੋ ਇਸ ਕਰਕੇ
ਨਹੀਂ ਤੇ ਫਿਰ ਰੋਕਣਾ ਕਿਹਨੇ ਹੁੰਦਾ ਜੀ?
ਲਿਆਂਦਾ ਕਿੰਨੇ ਆ? ਪੰਜਾਬ ਵਿਰੋਧੀ ਧਿਰ ਇਹ ਕਹਿੰਦੇ ਅਕਾਲੀ ਦਲ ਨੇ ਲਿਆਂਦਾ।
ਸਰਕਾਰਾਂ ਦਾ ਕੰਮ ਰੋਕਣਾ।
ਚਲੋ ਉਹ ਗੱਲਾਂ ਕਹਿਣ ਦੀਆਂ ਵਾ, ਜੋ ਮਰਜ਼ੀ ਆ, ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਮੈਨੂੰ ਕਰੋ।
ਤਲਬੀਰ ਜੀ, ਨਸ਼ਾ ਰੋਕਣ ਦਾ ਕਿਸ ਤਰ੍ਹਾਂ ਲੱਗਦਾ?
ਦੇਖੋ ਦੇਖੋ, ਸੁਣੋ ਸੁਣੋ ਸੁਣੋ, ਜੋ ਗੱਲ ਸੁਣੋ।